ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਚੰਗੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ।
ਹਾਂਜੀ ਵੀਰੇ, ਨਾਂ ਦੱਸਿਓ।
ਨਾਂ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਫੋਨ ਨੰਬਰ?
7508511814 ਜੀ।
ਚੰਗੀਆਂ ਝੋਟੀਆਂ,
ਚੰਗੀਆਂ ਝੋਟੀਆਂ ਭਾਜੀ, ਅੱਜ ਝੋਟੀ ਦੇ ਦੇਣੀ ਆਪਾਂ 40,000 ਦੀ, ਨਿੱਕੇ ਜਿਹੇ ਮੁੱਲ 10 ਦਿਨ ਖੜਦੀ।
ਨਿੱਕੇ ਜਿਹੇ ਮੁੱਲ 'ਚ ਨੀਲੀ ਜੀ ਆ ਗਈ।
ਹਾਂਜੀ, ਨੀਲੀ ਦੀ। ਅੱਜ ਭਾਅ ਵੀ ਭਾਜੀ ਕੋਈ 7 ਦਾ ਕੋਈ 8 ਦਾ, ਨਿੱਕੇ ਨਿੱਕੇ ਭਾਅ ਵਾ ਵੈੜਾਂ ਦੇ ਅੱਜ, ਛੋਟੇ ਛੋਟੇ ਭਾਅ ਭਾਜੀ।
ਛੋਟੇ ਛੋਟੇ ਰੇਟ ਆ ਗਏ। ਕਰੀਏ ਸ਼ੁਰੂ ਵੀਰੇ ਇਹਨਾਂ ਤੋਂ।
ਆ ਦੂਜਾ ਸੂਆ ਭਾਜੀ ਵੈੜ ਸੂਈ ਜੋ, ਤੇ ਗਰਮੀਆਂ ਵਾਲਾ ਭਾਜੀ ਤੋਹਫਾ, ਵੱਛੀ ਇਹਦੇ ਮਗਰ ਜੋ।
ਗਰਮੀਆਂ ਦੀ ਤੋਹਫਾ ਆ ਗਿਆ। ਠੀਕ ਹੈ ਵੀਰੇ,
3 ਦਿਨ ਹੋਏ ਭਾਜੀ ਸੂਈ ਨੂੰ, 9-10 ਕਿਲੋ ਬੋਲਾ ਤਿਆਰ ਹੋਊਗਾ। ਅਗਲੇ ਥਣ ਦੀ ਭਾਜੀ ਪਰ ਤਿਲ ਜੋ, ਬਾਕੀ ਥਣ ਵਿਖਾ ਦਿਓ ਭਾਜੀ, ਬੜਾ ਸਪੈਸ਼ਲ ਲੱਗਾ ਜੋ।
ਤੇਲ ਅਗਲੇ ਥਣ ਦੀ। ਖੋਲੋ ਵੀਰ ਜੀ। ਵੇਖੋ ਵੀਰੇ, ਚੈੱਕ ਕਰ ਲਿਓ, 9 ਕਿਲੋ ਬੋਲਾ ਵੀਰ ਦੱਸਦਾ, ਇੱਕ ਥਣ ਦੀ ਤਿਲ ਆ। ਬਾਕੀ ਵੀਰੇ ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਿਓ।
ਵੱਛੀ ਭਾਜੀ ਮਗਰ, ਚੋਣ ਭਾਜੀ ਤਿੰਨਾਂ ਥਣਾਂ ਰੂੰ ਵਰਗੀ ਪੋਲੀ ਜੋ।
ਠੀਕ ਆ ਵੀਰੇ, ਵੇਖੋ ਵੀਰੇ, ਚੈੱਕ ਕਰੋ।
ਆ ਵੇਖੋ ਭਾਜੀ, ਮਈਆਂ ਵਰਗਾ ਦੁੱਧ ਦਾ।
ਮਗਰ ਵੱਛੀ ਆ ਗਈ ਵੀਰ ਜੀ।
ਮਗਰ ਭਾਜੀ ਵੱਛੀ ਜੇ ਇਹਦੇ।
ਕੀ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ ਤੋਰਾ ਤਾਰਾ।
ਲੇਵਾ ਲੂਆ ਵਿਖਾ ਦਿਓ ਭਾਜੀ। ਵਧੀਆ, ਇਹ ਸੂਣ ਕਰਕੇ ਥੋੜੀ ਲਿੱਸੀ ਜਾਪਦੀ ਆ, 2-4 ਦਿਨ ਰਾਸ਼ਨ ਖਾਦੀ ਵੈੜ ਇਹੋ ਵੱਡੀ ਯਾਰ 5 ਦਿਨ ਦੀ।
ਵੇਖੋ ਵੀਰੇ, ਥਣ ਥੂਣ ਦੀ ਕੁਆਲਿਟੀ ਚੈੱਕ ਕਰ ਲਿਓ।
ਬਾਕੀ ਭਾਜੀ ਜਿੱਥੇ ਮਰਜ਼ੀ ਇਹਦੇ ਥੱਲੇ ਬਹਿ ਜਾਓ, ਇਹ ਨਹੀਂ ਵੀ ਛਾਣ ਮਾਰੂਗੀ ਆ, ਜਿੱਦਾਂ ਮਰਜ਼ੀ ਭਾਜੀ।
ਸੀਸ ਲੱਗ ਆ ਗਈ ਹੈ ਨਾ ਜੀ।
ਥਣ ਵਿਖਾ ਦਿਓ ਕਿੱਡਾ ਸੋਹਣਾ ਲੱਗਾ, ਮਈਆਂ ਵਾਲਾ ਭਾਜੀ ਥਣ ਲੱਗਾ ਜੀ।
ਬਿਲਕੁਲ, ਥਣ ਬਹੁਤ ਵਧੀਆ ਲੱਗੇ ਹੈ ਨਾ ਜੀ। ਬਿਲਕੁਲ
ਇਹ ਵੀਰ ਜੀ ਆਪਾਂ ਜਿੰਨੇ ਦੀ ਦੇ ਦੇਣੀ ਹੈ ਨਾ, ਇਹਦੇ ਨਾਲ ਸੂਆ ਚੋ ਕੇ ਫ੍ਰੀ ਹੋ ਜੂ ਬੈੜ।
ਹਾਂਜੀ, ਕੀ ਬਾਤ ਹੈ। ਵੇਖੋ ਵੀਰੇ, ਰੇਟ ਵੀਰ ਕਹਿੰਦਾ ਜਾਇਜ਼ ਹੀ ਕਰ ਦੇਣਾ। ਚੰਗੀ ਆ ਗਈ ਯਾਰ, ਕੋਈ ਵੀਰ ਸੇਵਾ ਸੁਵਾ ਕਰੂਗਾ, ਦੁੱਧ ਵੀਰੋ ਚੰਗਾ ਚਵਾਈ ਜਾਊਗੀ।
ਆ ਵੱਛੀ ਭਾਜੀ ਵਿਖਾ ਦਿਓ, ਮਗਰ ਜਰਸੀ ਵੱਛੀ ਆ ਗਈ ਜੋ, ਮਗਰ ਵੱਛੀ ਭਾਜੀ ਚੰਗੀ ਕੁਆਲਿਟੀ
ਮਗਰ ਵੀ ਇਹਦੇ ਵੱਛੀ ਆ ਗਈ ਆ ਜੀ। ਵੱਛੀ ਜਰਸੀ ਆ ਗਈ ਵੀਰੇ, ਹਨਾ?
ਜਰਸੀ ਭਾਜੀ। ਹਾਂਜੀ,
ਠੀਕ ਹੈ ਵੀਰੇ, ਤਾਂ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੀਰੇ?
ਇਹ 25,000 ਦੀ ਭਾਜੀ ਦੇ ਦਈਏ।
25 ਦੀ?
ਹਾਂਜੀ,
ਚਲੋ ਕਰ ਦਿਓ ਮਾਨਤਨ ਵਿੱਚ ਹੋਰ।
2000 ਭਾਜੀ ਛੋੜ, 23,000 ਦੀ।
23,000 ਦੀ?
ਹਾਂਜੀ,
ਹਜ਼ਾਰ ਹੋਰ ਜਾਂਦੇ ਵੀਰੇ।
22,000 ਦੀ ਭਾਜੀ ਦੇਣਾ, ਕਰ ਦਾਂਗੇ ਮਾਨਤਾਨ।
ਬਾਕੀ ਕੋਈ ਫੋਨ ਲਾਵੇ ਮੋੜਨਾ ਨਹੀਂ।
ਮੈਂ ਨਾ ਭਾਜੀ ਕਰ ਦਾਂਗੇ ਮਾਨਤਾਨ।
ਕਿਆ ਬਾਤ ਹੈ ਜੀ।
ਹਾਂਜੀ
ਵੇਖੋ ਵੀਰੇ, ਰੇਟ 22,000 ਆ, ਮਗਰ ਵੀ ਵੱਛੀ ਆ ਗਿਆ, ਥਣ ਥੁਣ ਵਧੀਆ ਆ ਗਿਆ। ਰੇਟ ਵੀਰ ਦਾ ਜਾਇਜ਼ ਆ, ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਨ ਹੋ ਜੂ।
ਹਾਂਜੀ, ਆ ਭਾਜੀ ਦੂਜਾ ਸੂਆ ਝੋਟੀ ਜੋ, ਪੂਰੀ ਵੱਡੀ ਝੋਟੀ ਭਾਜੀ।
ਕਿਆ ਬਾਤ ਹੈ। ਵੇਖੋ ਵੀਰੇ, ਕੱਦ ਕਾਠ ਚੈੱਕ ਕਰੋ ਝੋਟੀ ਦਾ,
ਮੈਂ ਨਾ ਭਾਜੀ ਨਾੜਾਂ ਨਾੜਾਂ ਹੋਣਗੀਆਂ ਪਿੰਡੇ ਤੇ।
ਵੱਡੀ ਝੋਟੀ ਆ ਗਈ ਹੈ ਨਾ ਵੀਰੇ।
ਹਾਂਜੀ, ਹਰਿਆਣੇ ਭਾਜੀ ਇਹਨਾਂ ਲਿਆਂਦੀ ਸੀ।
ਠੀਕ ਹੈ,
ਮਗਰ ਭਾਜੀ ਇਹਦੇ ਕੱਟੀ ਜੋ, 3.5 ਮਹੀਨਿਆਂ ਦੀ ਭਾਜੀ ਸੂਈ ਜੋ, ਗਾਂ ਵੀ ਇਹਨੂੰ ਟੀਕਾ ਲੱਗਾ ਜੋ।
ਇਹ ਕੱਟੀ ਆ ਗਈ ਮਗਰ, ਇਹ 3.5 ਮਹੀਨੇ ਦੀ ਸੂਈ ਆ।
ਦੁੱਧ ਭਾਜੀ ਹੋਊਗਾ 11 ਕਿਲੋ, 10 ਕਿਲੋ ਐ ਕੰਡੇ ਵਾਲਾ ਚੜਾ ਕੇ ਲੈ ਜੇ ਝੋਟੀ ਤੋਂ।
ਖੋਲੋ ਵੀਰ ਜੀ।
ਹਾਂਜੀ, ਪੂਰੀ ਵੱਡੀ ਝੋਟੀ ਭਾਜੀ।
ਵੇਖੋ ਵੀਰੇ, ਵੱਡੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ, ਲੰਮੀ ਬੇਲ ਆ ਗਈ ਆ। ਬਾਕੀ ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗਾ ਘੈਂਟ ਸਿੰਗ ਆ ਗਿਆ, ਚੰਗੀ ਸ਼ਾਨਦਾਰ ਝੋਟੀ ਆ।
ਸਿੰਘ ਤੋਂ ਚਲੋ ਭਾਜੀ, ਛੋਟਾ ਜਿਹਾ ਫੇਸ ਲੱਗਾ
ਮਗਰ ਬੱਚਾ ਕੀ ਦੱਸਿਆ? ਕੱਟੀ?
ਮਗਰ ਭਾਜੀ ਕੱਟੀ ਜੋ, ਵੇਖੋ ਕੱਟੀ ਸਾਰੀ ਮਾਂ ਦੇ ਗਈ।
ਕੱਟੀ ਆ ਗਈ ਆ ਜੀ। ਠੀਕ ਹੈ ਜੀ, ਉਹ ਆ ਗਈ ਵੀਰੇ ਹਨਾ,
ਹਾਂਜੀ, ਭਾਜੀ ਝੋਟੀ ਵੇਖੋ ਭਾਜੀ, ਤੋਰਾ ਤਾਰਾ।
ਚੰਗੀ ਝੋਟੀ ਆ ਗਈ ਹਨਾ।
ਹਾਂਜੀ, ਬਾਕੀ ਭਾਜੀ ਚੋਣ ਗਾਵਾਂ ਵਰਗੀ ਜੇ ਪੋਲੀ ਰੂ ਵਰਗੀ, ਕਿਤੇ ਭੂਰ ਨਹੀਂ ਕਿਤੇ ਭਾਈ ਛਿੱਟਾ ਨਹੀਂ, ਜਿੱਦਾਂ ਮਰਜ਼ੀ ਥੱਲੇ ਬਹਿ ਕੇ ਚੋਲੋ ਆਖੋ।
ਠੀਕ ਹੈ ਵੀਰੇ, ਕੀ ਬਾਤ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਚਵਾ ਚੂ ਇੱਕ ਨੰਬਰ ਵੀਰੇ।
ਹਾਂਜੀ, ਨਾ ਨਾ ਭਾਜੀ, ਰੂ ਵਰਗਾ ਪੋਲਾ ਲੱਗਾ ਉਤਵਾ।
ਠੀਕ ਹੈ ਜੀ। ਵੱਡੀ ਝੋਟੀ ਆ ਗਈ ਹੈ ਨਾ ਜੀ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਕੱਦ ਕਾਠ ਭਾਜੀ ਬੇਲ ਫੁੱਟ ਲੰਮੀ।
ਤਾਜੀ ਨੇ ਵੀ ਚੰਗਾ ਦੁੱਧ ਚੋਇਆ ਹੋਣਾ।
ਦੁੱਧ ਭਾਜੀ 16-17 ਕਿਲੋ ਦਿੰਦੀ ਰਹੀ ਆ, ਹੁਣ ਪੱਠਿਆਂ ਪੁੱਠਿਆਂ ਕਰਕੇ ਘਟ ਗਈ।
ਬਿਲਕੁਲ ਕੱਦ ਕਾਠ ਵਾਲੀ ਆ, ਦੁੱਧ ਤਾਂ ਭਰਨਾ ਹੀ ਇਹਨੇ,
ਇੱਕ ਭਾਜੀ ਇਹਨਾਂ ਭਰਾ ਟੀਕਾ ਵੰਡ ਵੁੰਡ ਨਹੀਂ ਪਾਉਂਦੇ ਰਹੇ ਝੋਟੀ ਨੂੰ।
ਇਹੀ ਗੱਲ ਹਨਾ। ਝੋਟੀ ਤਾਂ ਬਹੁਤ ਸ਼ਾਨਦਾਰ ਆ।
ਹਾਂਜੀ ਹਾਂਜੀ,
ਬਾਕੀ ਇਹ ਹੈ ਕਿ ਚਲੋ ਗੜੀ ਕੋਈ ਵੀਰ ਸੇਵਾ ਕਰੂਗਾ, ਦੁੱਧ ਲੰਮਾ ਟਾਈਮ ਦੇਣ ਵਾਲੀ ਝੋਟੀ ਆ ਇਹ।
ਦੁੱਧ ਭਾਜੀ ਲੰਮਾ ਟਾਈਮ ਦੇਊਗੀ, ਘਰ ਵੱਜੀ ਝੋਟੀ ਸੋਹਣੀ ਲੱਗੂਗੀ।
ਬਿਲਕੁਲ ਵੱਡੀ ਝੋਟੀ ਆ ਗਈ ਹਨਾ।
ਇਹ ਭਾਜੀ ਜਿੰਨੇ ਦੀ ਦੇ ਦੇਣੀ ਨਾ ਝੋਟੀ, ਇੰਨੇ ਦੀ ਮਿਲਣੀ ਨਹੀਂ ਕਦੇੋਂ।
ਹਾਂਜੀ, ਕਿੰਨੇ ਦੀ ਹੋ ਜੀ ਵੀਰੇ?
ਝੋਟੀ ਦੇ ਦਈਏ ਭਾਜੀ 80 ਦੀ।
80 ਦੀ ਕਰ ਦਿਓ ਮਾਨਤਨ
ਹਾਂਜੀ, 80 ਦਾ ਭਾਜੀ 1000 ਯੈਸ ਨੋ ਕਰਦਾ, ਪੂਰੇ 75,000 ਦੀ ਝੋਟੀ ਦੇਣੀ ਆ।
ਪੂਰੇ 75,000 ਦੀ।
ਹਾਂਜੀ, ਕੋਈ ਨੀ ਵੀਰ, ਸ਼ੋਰ ਸ਼ੱਬਾ ਕਰਦਾ ਮੌਕੇ ਤੇ ਮਾਨ ਤਾਨ।
ਚਲੋ ਬਿਲਕੁਲ ਵੇਖੋ ਵੀਰੇ, 75,000 ਜੋ ਮਗਰ ਵੀ ਇਹਦੇ ਕੱਟੀ ਆ ਗਈ ਆ।
ਭਾਜੀ
ਕੱਟੀ ਵੀ ਵੀਰੇ, ਬਿਲਕੁਲ ਵੀਰੇ, ਕੱਟੀ ਵੀ ਚੰਗੀ ਪਲੀ ਆ ਹਨਾ ਵੀਰੇ।
ਉਨੀ ਗਾਂ ਤੇ ਉਨੀ ਪਛਾਣ ਜੇ ਤੂੰ ਨੂੰ ਲੱਗੀ ਜੇ ਝੋਟੀ ਵੇਖ ਲਓ। ਹਾਂਜੀ, ਕੱਟੀ ਭਾਜੀ ਚੰਗੀ ਜੇ ਮਗਰ।
ਬਿਲਕੁਲ। ਬਾਕੀ ਵੀਰੇ ਟਾਈਮ ਥੋੜਾ ਆ, ਸ਼ਾਮ ਤੱਕ ਚੰਗੀ ਮੰਨ ਜਾਂਦੀ ਨਹੀਂ।
ਮੈਂ ਨਾ ਭਾਜੀ ਪੂਰੇ ਥੱਬੇ ਲਾ ਜਾਂਦੀ ਝੋਟੀ ਦੇ।
ਠੀਕ ਹੈ ਵੀਰੇ। ਹਾਂਜੀ, ਇਹਦੇ ਬਾਰੇ ਦੱਸਿਓ।
ਹਾਂਜੀ, ਇਹ ਭਾਜੀ ਨੀਲੀ ਦੀ ਮੈਂ ਪਿਓਰ ਤੀਜਾ ਸੂਆ ਸੂਣੀ ਜੋ, ਦਿਨ ਖੜਦੀ ਭਾਜੀ 10-12, ਦੁੱਧ ਭਾਜੀ 9-10 ਕਿਲੋ ਚਵਾਉਂਦੀ ਰਹੀ ਜੋ ਇਹ।
ਤੀਜਾ ਸੂਆ। ਹਾਂਜੀ, ਠੀਕ ਹੈ ਵੀਰੇ, ਖੋਲੋ।
ਹਾਂਜੀ,
ਵੇਖੋ ਵੀਰੇ, ਨੀਲੀ ਰਾਵੀ ਚ ਆ ਗਈ ਆ। ਦੁੱਧ ਵੀਰ ਕਹਿੰਦਾ 10 ਕਿਲੋ ਵਧੀਆ ਦਿੰਦੀ ਆ। ਬਾਕੀ ਚੈੱਕ ਕਰ ਲਿਓ, ਪਤਲੇ ਚੰਮ ਚ ਆ।
ਇਹ ਭਾਜੀ ਜਿੰਨੇ ਦੀ ਦੇ ਦੇਣੀ ਇਹਨੇ ਨਾ। ਹਾਂਜੀ ਹਾਂਜੀ, ਇਹ ਫੰਡਰਾਂ ਦੇ ਭਾਅ ਅੱਜ ਦੇ ਦੇਣੀ ਭਾਜੀ।
ਬਿਲਕੁਲ ਸਿੰਗ ਸੁੰਗ ਵੀਰੇ ਗੋਲ ਲੱਗਿਆ।
ਮੈਂ ਨਾ ਨੀਲੀ ਦੀ ਭਾਜੀ ਪੈਰ ਵੀ ਵਿਖਾ ਦਿਓ ਇਹਦੇ ਸਾਰੇ।
ਬਿਲਕੁਲ ਵੇਖੋ ਵੀਰੇ, ਪੂਰੀਆਂ ਨਿਸ਼ਾਨੀਆਂ ਨੇ। ਬਾਕੀ ਦਿਨ ਬਾਕੀ ਨੇ, ਵੀਰ ਜੀ ਨੇ ਦੱਸਿਆ।
ਇਹ ਭਾਜੀ ਲੰਮਾ ਸਮਾਂ ਦੇਣ ਵਾਲੀ ਝੋਟੀ ਆ ਦੁੱਧ।
ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਕੀ ਵੀਰ ਜੀ ਇੱਥੇ ਜਿੱਥੇ ਮਰਜ਼ੀ ਥੱਲੇ ਇਹਦੇ ਬਹਿ, ਜਿਹੜਾ ਮਰਜ਼ੀ ਝੋਲੇ ਇਹਨੂੰ ਆਖੋ।
ਸੀਸ ਲੱਗ ਆ ਗਈ ਵੀਰੇ, ਚੰਗਾ ਲੱਗਿਆ ਤੁਹਾਨੂੰ ਵੀਰੇ।
ਥਣ ਥੁਣ ਭਾਜੀ ਵਿਖਾ ਦਿਓ ਕਿੱਡਾ ਚੰਗਾ ਲੱਗਾ ਜੋ। ਹਾਂਜੀ, ਝੋਟੀ ਭਾਜੀ ਉਹ ਬੰਦੀ ਉਹ 10 ਦਿਨ ਲੈ ਜੂਗੀ।
ਆ ਦਿਨ ਦਾ ਖੜਦੀ।
ਹਾਂਜੀ ਹਾਂਜੀ, ਸਿੰਘ ਸੁੰਗੇ ਭਾਜੀ ਐ ਗੋਲ ਲੱਗਾ ਜਿਹਨੂੰ।
ਬਿਲਕੁਲ ਵੀਰ ਜੀ, ਕਿੰਨੇ ਦੀ ਦੇ ਦੇਣੀ ਇਹ?
ਇਹ ਝੋਟੀ ਭਾਜੀ ਆਪਾਂ ਫੰਡਰਾਂ ਦੇ ਭਾਅ ਦੇ ਦੇਣੀ ਆ, ਸੂਆ ਚੋਗੇ ਜਿਹੜੀ ਓਨੇ ਦੀ ਵਿਕ ਜੇ।
ਹਾਂਜੀ,
ਤੇ 42,000 ਦੇ ਦਈਏ ਭਾਜੀ।
42,000 ਦੀ।
ਹਾਂਜੀ,
ਠੀਕ ਹੈ ਵੀਰੇ, ਕਰਦੀ ਛੋਟ ਛੱਡ ਵਿੱਚ।
2000 ਛੋੜ ਭਾਈ, 40,000 ਦੀ।
ਕੋਈ ਵੀਰ ਫੋਨ ਲਾਵੇ ਮੋੜ ਦੇ ਨਹੀਂ।
ਮੋੜ ਦੇਣੀ ਭਾਈ, 1000 ਰੁਪਿਆ ਹੋਰ ਛੋੜ ਕਰ ਦਾਂਗੇ 40 ਚੋਂ ਵੀ।
40 ਚੋਂ। ਕਿਆ ਬਾਤ ਹੈ ਜੀ।
ਬਾਕੀ ਲੇਵਾ ਲੂਵਾ ਵਿਖਾ ਦਿਓ ਭਾਜੀ।
ਵੇਖੋ ਵੀਰ, ਨੀਲੀ ਰਾਵੀ ਚ ਆ ਗਈ ਆ, ਰੇਟ ਵੀਰ ਦਾ ਜਾਇਜ਼ ਆ, ਦਿਨ ਦਾ ਖੜਦੀ ਆ, ਕਿਹੜਾ ਵੀਰ ਸਾਂਭ ਲੂ, ਚਲੋ ਚੰਗੇ ਮੁੱਲ ਤੇ ਹਨਾ ਵੀਰੇ।
ਹਾਂਜੀ ਹਾਂਜੀ, ਆਹ ਵੀਰ ਜੀ ਦੂਜਾ ਸੂਆ ਸੂਣੀ ਜੋ ਵੈੜ, ਪਹਿਲੇ ਸੂਆ ਦੁੱਧ 14-15 ਕਿਲੋ ਨੇ ਦਿੱਤਾ ਜੋ, ਅਰਗਾ 15 ਪਲੱਸ ਜਾਊਗੀ ਭਾਜੀ ਵੈੜ।
ਹਾਂਜੀ, ਅਗਲੇ ਬੰਨੇ ਵੈੜ ਆ ਗਈ, ਦੱਸਿਓ। ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰੇ, ਖੋਲੋ।
ਹਾਂਜੀ,
ਦਿਨ ਕਿੰਨੇ ਬਾਕੀ ਵੀਰੇ?
ਦਿਨ ਵੀਰ ਜੀ 5-4 ਲੈ ਜਾਊਗੀ ਅਜੇ।
ਠੀਕ ਹੈ ਜੀ, ਖੋਲੋ ਵੀਰ, ਘੁਮਾ ਲਓ।
ਬਾਕੀ ਕੁਆਲਿਟੀ ਵਿਖਾ ਦਿਓ ਵੱਛੀ ਦੀ।
ਦੇਖੋ ਫੇਸ ਕੁਆਲਿਟੀ ਭਾਜੀ, ਥੋੜਾ ਜਿਹਾ ਫੇਸ ਲੱਗਾ ਜੀ ਇਹਨੂੰ।
ਜਾਂਦੇ। ਵੇਖੋ ਵੀਰੇ, ਚੈੱਕ ਕਰ ਲਿਓ ਲੇਵਾ ਲੂਵਾ, ਦਿਨ ਇਹਦੇ ਬਾਕੀ ਹਨਾ ਜੀ।
ਹਾਂਜੀ, ਉਹ ਲੇਵਾ ਭਾਜੀ ਬਣਾਉਗੀ, ਬਾਕੀ ਹੈ ਠੰਡੀ ਸੀਲ ਤੇ ਬੈਠ, ਥਣ ਥੁਣ ਬਾਕੀ ਚੰਗਾ ਲੱਗਾ ਜੀ।
ਠੀਕ ਹੈ ਜੀ।
ਆਹ ਭਾਈ ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਬਹਿ ਜਾਓ। ਆਖੋ ਮੈਂ ਨਾ ਭਾਜੀ ਵੇਖੋ ਥਣ ਥੁਣ ਕਿੱਡਾ ਸੋਹਣਾ ਲੱਗਾ ਵੈੜ ਨੂੰ।
ਚੰਗੀ ਸੀਸ ਲੱਗ ਆ ਗਈ ਹਨਾ। ਬਿਲਕੁਲ।
ਆਖੋ ਜਿੱਦਾਂ ਮਰਜ਼ੀ ਭਾਈ ਥੱਲੇ ਬੈਠੇ ਰਹੋ।
ਚੰਗੀ ਆ ਗਈ ਹਨਾ ਜੀ।
ਆਹ ਵਧਣਾ ਭਾਜੀ ਵੇਖੋ, ਬਹੁਤ ਚੰਗੀ ਵੱਛੀ ਬਣੂਗੀ।
ਬਿਲਕੁਲ। ਵੇਖੋ ਵੀਰੇ, ਥਣ ਥੁਣ ਚੈੱਕ ਕਰ ਲਿਓ, ਐ ਚੰਗਾ ਥਣ ਲੱਗਿਆ, ਚੰਗੀ ਵੈੜ ਆ, ਸਿੱਧੀ ਸਾਦੀ ਆ, ਰਾਜੀ ਰੂਜੀ ਆ, ਬਣੂ ਬਹੁਤ ਵੀਰੇ ਹਨਾ।
ਦੁੱਧ ਭਾਜੀ ਇਹਨੇ ਡੱਕੇ ਲਾਈ ਆਉਣੇ ਆ। ਬਾਨੀ ਭਾਜੀ ਪੂਰੇ ਥੱਬੇ ਲਾਊਗੀ ਵੈੜ।
ਬਿਲਕੁਲ।
ਇਹਦਾ ਮੁੱਲ ਭਾਜੀ ਇਹ ਛੋਟਾ ਜਿਹਾ ਕਰ ਦੇਣਾ ਵਾ।
ਹਾਂਜੀ।
ਵੱਛੀ ਦਾ ਮੁੱਲ ਤੇ 50,000 ਵੀ ਕਰਦੇ ਜੇ, 45 ਦੇ ਦਈਏ, 40,000 ਦੀ ਦੇ ਦਈਏ ਭਾਜੀ।
ਹੋਰ ਮਾਨਤਾਨ ਕਰ ਦਿਓ ਵੀਰੇ। ਯਾਰ ਛੱਡ ਦਿਓ 40 ਚੋਂ।
ਦੋ ਹੀ ਛੱਡਦਾ ਮੈਂ 38,000 ਦੀ।
ਕਿਆ ਬਾਤ ਹੈ। ਵੇਖੋ ਵੀਰੇ, ਵੱਡੀ ਵੈੜ ਆ ਗਈ ਆ, ਐ ਲੇਵਾ ਲੂਵਾ ਚੈੱਕ ਕਰ ਲਿਓ, ਥਣ ਥੁਣ ਚੈੱਕ ਕਰ ਲਓ, ਐ ਚੰਗਾ ਥਣ ਲੱਗਿਆ ਹਨਾ ਵੀਰੇ।
ਮੌਕੇ ਤੇ ਭਾਜੀ ਮਾਨ ਤਾਨ ਕਰ ਦਾਂਗੇ। ਮੈਂ ਨਾ ਬਹੁਤ ਚੰਗੀ ਵੱਛੀ ਭਾਜੀ। ਹਾਂਜੀ, ਕੋਈ ਨਹੀਂ, ਮੌਕੇ ਤੇ ਭਾਜੀ ਮਾਨ ਤਾਨ ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੈੜ ਥੱਲੇ ਭਾਜੀ ਦੁੱਧ ਹੋਊਗਾ 6 ਕਿਲੋ ਪੱਕਾ।
ਹਾਂਜੀ।
ਗਾਂ ਵੀ ਭਾਜੀ ਬਣੀ ਹੈ ਵੈੜ, ਜਰਸੀ ਵੈੜ ਜੋ।
ਆ ਠੀਕ ਹੈ ਜੀ।
ਆਹ ਭਾਜੀ ਜਿੱਦਾਂ ਮਰਜ਼ੀ ਥੱਲੇ ਕੋ ਬਹਿ ਕੇ ਚੋਵੇ ਇਹਨੂੰ, ਠੰਡੀ ਸੀਲ, ਬਿਨਾਂ ਪਾੜੇ ਬਿਨਾਂ ਵੰਗੇ ਤੋਂ।
ਖੋਲੋ ਵੀਰ ਜੀ। ਵੇਖੋ ਵੀਰੇ, ਇਹ ਵੀ ਕੱਦ ਕਾਠ ਵਾਲੀ ਆ, ਦੁੱਧ 6 ਕਿਲੋ।
ਦੁੱਧ ਭਾਈ 6 ਕਿਲੋ ਐ ਪੱਕਾ ਹੋਊਗਾ।
ਠੀਕ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ,
ਇਹੋ ਭਾਈ ਥੋੜੀ ਸਾਂਭੀ ਘੱਟ ਵੈੜ
ਰੁੱਖਾ ਪਾਨ ਆ ਗਿਆ, ਪਰ ਹੈ ਚੰਗੀ ਆ ਹਨਾ ਵੀਰ।
ਆ ਚੰਗੀ ਭਾਈ, ਚੋਣ ਚਾਣ ਬਹੁਤ ਚੰਗੀ ਲੱਗੀ ਹੈ।
ਠੀਕ ਹੈ। ਘੁਮਾ ਲਓ ਵੀਰੇ, ਘੁਮਾ ਲਓ।
ਆਹ ਲੋ ਭਾਜੀ, ਲੇਵਾ ਲੂਆ ਵਿਖਾ ਦਿਓ ਇਹਨੂੰ, ਬਹੁਤ ਚੰਗਾ ਲੱਗਾ ਜੋ। ਅਰੇ ਭਾਈ ਸਵੇਰੇ ਸਵੇਰ ਦਾ ਟਾਈਮ ਜੋ।
ਹਾਂ, ਘੁਮਾ ਲਓ।
ਆਹ ਲੋ।
ਹਾਂਜੀ ਵੀਰ ਜੀ, ਇਹਦਾ ਮੁੱਲ
ਉਹ ਮੁੱਲ ਭਾਈ ਇਹਦਾ ਜੋ ਮਰਜ਼ੀ ਕਰੀਏ, ਪੂਰੇ 8000 ਦੀ ਵੈੜ ਦੇ ਦਾਂਗੇ।
8000 ਦੀ,
ਮੌਕੇ ਤੇ ਭਾਜੀ ਕੋਈ ਨਹੀਂ, ਮਾਨ ਤਾਨ ਹੋ ਜਾਊਗਾ, ਫੋਨ ਭਰਾ ਲਾਵੇ।
7 ਦੀ ਜਾਣ ਦਿਓ ਹਨਾ ਜੀ।
ਜਾਣ ਦਾਂਗੇ ਭਾਜੀ, ਕੋਈ ਨਹੀਂ,
ਚਲੋ ਰੁੱਖਾ ਪਾਨਾ ਕੋਈ ਵੀਰ ਵੰਡ ਵੁੰਡ ਪਾ ਲੂ ਹਨਾ।
ਵੰਡ ਮੁੰਡ ਪਾ ਲੂ। ਬਾਕੀ ਭਾਜੀ ਸਫਾਈ ਸਫੂਈ ਬਹੁਤ ਜੋ ਵੈੜ।
ਥਾਨ ਥੂਨ ਚੰਗਾ ਲੱਗਿਆ, ਗੁਲਾਬੀ ਥਾਨ ਆ ਗਿਆ।
ਹਾਂਜੀ, ਇਹ ਸਾਡੇ ਭਾਈ ਦੁੱਧ 7 ਕਿਲੋ ਜੋ ਵੈੜ ਥੱਲੇ।
ਹਾਂਜੀ ਵੀਰੇ, ਅਗਲਾ ਦੱਸਿਓ। ਅੱਛਾ ਜੀ।
ਇਹ ਥੋੜੀ ਭਾਜੀ ਸਾਂਭੀ ਘੱਟ ਜੋ ਵੈੜ, ਬਾਕੀ ਹੈ ਠੰਡੀ ਸੀਲ ਜੋ ਪੂਰੀ।
ਰੁੱਖਾ ਪਾਨ ਆ ਗਿਆ। ਠੀਕ ਆ ਜੀ।
ਹਾਂਜੀ, ਇਹਦੀ ਗਾਂ ਭਾਜੀ ਬਣੀ ਜੋ।
ਠੀਕ ਆ ਜੀ।
ਹਾਂਜੀ।
ਤੋਰ ਦਿਓ।